ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਮੈਂਹ ਆ ਉੱਚੇ ਬੱਚੇ ਦੀ, ਇੱਕ ਤਾਜੀ ਸੂਈ ਵੈੜ ਆ। ਲੈਨੇ ਆ ਵੀਰ ਹੁਣਾਂ ਕੋਲੇ ਇਹਨਾਂ ਬਾਰੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਵਧੀਆ ਬਾਬਾ ਜੀ, ਠੀਕ ਠਾਕ ਜੀ।
ਅੱਜ ਸਾਨੂੰ ਦੂਰ ਦੂਰ ਲਈ ਫਿਰਦੇ ਜੇ ਸਾਰੇ।
ਹਾਂਜੀ, ਬਸ ਇਦਾਂ ਹੀ ਜੀ।
ਪੁਰਾਣੇ ਅੱਡਿਆਂ ਤੇ ਅਸੀਂ ਆਉਂਦੇ ਪਏ ਫਿਰ ਹੈਂ।
ਬਿਲਕੁਲ ਬਿਲਕੁਲ ਬਾਬਾ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਦੱਸਿਓ।
ਮੇਰਾ ਨਾਮ ਲਵਪ੍ਰੀਤ ਸਿੰਘ ਜੀ, ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਨੰਬਰ ਮੇਰਾ ਹੈਗਾ 8196801358।
ਠੀਕ ਹੈ ਵੀਰ ਜੀ। ਕਿੰਨੇ ਪਸ਼ੂ ਆਪਣੇ ਕੋਲੇ?
ਅੱਜ ਭਾਈ ਤਿੰਨ ਆ, ਇੱਕ ਉੱਚੇ ਬੱਚੀ ਥੋੜੀ ਜਿਹੀ ਮੈਂਹ ਜੇ, ਇੱਕ ਤੋਕੜ ਗਾਂ ਜੇ ਤੇ ਇੱਕ ਵੱਛੀ ਸੂਈ ਤਾਜੀ।
ਠੀਕ ਹੈ, ਬਿਲਕੁਲ ਜੀ। ਕਰੀਏ ਵੀਰ ਜੀ ਸ਼ੁਰੂ ਮੱਝ ਤੋਂ, ਮੱਝ ਬਾਰੇ ਦੱਸਿਓ।
ਇਸ ਥੱਲੇ ਭਾਜੀ ਇਸ ਟਾਈਮ ਜੀ 10 ਕਿਲੋ ਦੁੱਧ ਆ। ਜੇ ਕੋਈ ਮੇਰਾ ਵੀਰ ਭਰਾ ਗਰੰਟੀ ਤੇ ਖੜੇਗਾ ਤਾਂ 9 ਦਿਨਾਂ ਦੀ ਗਰੰਟੀ ਮੈਂ ਦਵਾਂ।
ਠੀਕ,
ਵੇਖੋ ਭਾਈ, ਤਾਜ਼ੀਆਂ ਮਈਆਂ ਜਿੰਨੀ ਹਜੇ ਮਹੀਂ ਬਣੀ ਆ
ਬਿਲਕੁਲ ਬਿਲਕੁਲ ਵੀਰ ਜੀ। ਖੋਲੋ ਵੀਰ ਜੀ, ਖੋਲੋ।
ਨੀਲੀ ਚ ਆਉਂਦੀ ਜੇ।
ਭਾਈ, ਪਿਓਰ।
ਬਿਲਕੁਲ ਜੀ,
ਤੇ ਆਹ ਵੇਖੋ ਚਗਾਠਾ ਵੇਖੋ ਕਿੰਨਾ ਲੱਗਾ, ਸਿੰਗਲ ਹੱਡੀ ਆ, ਵੱਡੀ ਮੈਂਹ ਵਾ।
ਚੌਵੇਂ ਚੌਵੇਂ ਖੁਰਾਂ ਦੇ ਬਾਬਾ ਜੀ ਕੈਮਰਾ ਮਾਰੋ ਮੜਾ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ
ਬਿੱਲਾ ਮੱਥਾ ਜੇ ਵੇਖੋ, ਚਿੱਟੀਆਂ ਬਿੱਲੀਆਂ ਅੱਖਾਂ ਜੀ।
ਇਹ ਵੀ ਜੀ ਤਾਜੀ ਮਹੀਂ ਕਿੰਨਾ ਕੁ ਦੁੱਧ ਨਾਪਿਆ ਨੇ?
ਬਿਲਕੁਲ ਜੀ। ਤੋਰੋ ਵੀਰ ਜੀ।
ਤਾਜੀ ਭਾਈ ਇਹਨੇ 15-16 ਲੀਟਰ ਕੱਢਿਆ।
ਬਿਲਕੁਲ ਜੀ।
ਕੱਟਾ ਵਾਲੀ ਮਹੀਂ ਆ, ਚੰਗੀ ਮੈਂਹ, ਨਸਲੀ ਮਹੀਂ ਵੱਡੀ ਆ।
ਹਾਂਜੀ
ਵੇਖੋ ਵੀਰ ਜੀ, ਵੱਡੀ ਮੈਂਹ ਆ, ਚੰਗਾ ਚਗਾਠਾ ਜਗੂਠਾ ਚੰਗਾ ਆ, ਸਿੰਗਲ ਹੱਡੀ ਆ, ਨੀਲੀ ਚ ਪੱਖ ਰੱਖ ਗਈ ਮੈਂਹ, ਲੇਵੇ ਦੀ ਵੀ ਖੁੱਲੀ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
10 ਕਿਲੋ ਵੀਰ ਦੁੱਧ ਦੱਸਦਾ ਹਨਾ ਵੀਰ ਜੀ, ਦੋਵਾਂ ਟਾਈਮਾਂ ਦਾ। ਬਾਕੀ ਵੀਰ ਜੀ ਕਹਿੰਦੇ ਕੋਈ ਗਰੰਟੀ ਤੇ ਭੇਜਾਂਗੇ, 9 ਕਿਲੋ ਤੇ ਭੇਜਾਂਗੇ।
ਨੌ ਦੀ ਤਾਂ ਕੋਈ ਧਾਰ ਹੀ ਨਾ ਮਾਰੇ ਕੋਈ।
ਬਿਲਕੁਲ ਜੀ। ਚੰਗੀ ਵੱਡੀ ਮੈਂਹ ਆ ਵੀਰ ਜੀ, ਕੱਦ ਕਾਠ ਫੁੱਲ ਆ, ਚੰਗੀ ਆ ਜੀ ਮੈਂਹ। ਵੀਰ ਤੋਰ ਦਿਓ, ਐਨੂੰ ਤੋਰ ਦਿਓ, ਲੰਮੀ ਤੋਰ ਦਿਓ ਇੱਕ ਵਾਰੀ। ਵੇਖੋ ਵੀਰ ਜੀ, ਲੇਵੇ ਲੂਵੇ ਦੀ ਬਿਲਕੁਲ ਤਾਜ਼ੀਆਂ ਵਾਂਗੂ ਆ ਥੱਲੇ ਲੇਵਾ ਹਨਾ।
ਇਹ ਕਦੋਂ ਆ ਧਾਰ ਤੇ ਕਿਤੇ ਸੱਜਣ ਹੁੰਦੀ ਉਹਦੀ ਕੀ ਬਣਦਾ ਹੋਵੇ ਹਨਾ, ਬਲੈਤ ਨੇ ਗਾਈ ਬਣ ਜਣੀ ਹੈਗੇ।
ਬਿਲਕੁਲ ਬਾਬਾ ਜੀ, ਬਿਲਕੁਲ। ਬਾਕੀ ਵੀਰ ਜੀ ਦੱਸਣ ਦੇ ਆ ਵੀ ਤਾਜੀ ਨੇ ਵੀ ਚੰਗਾ ਦੁੱਧ ਭਰਾਇਆ ਆ।
ਆਹੋ। ਹਾਂਜੀ ਹਾਂਜੀ।
ਭਾਜੀ, ਉਹ ਸੱਜਣ ਦੀ ਵਲੈਤ ਨਾ ਗਈਆਂ ਜਿਹੜਾ ਚੱਡਾ ਹੁੰਦਾ ਮੈਂ ਦਾ।
ਇਦਾਂ ਇਦਾਂ ਹੀ ਆ।
ਬਿਲਕੁਲ
ਵੇਖੋ ਮੈਂਹ ਦੀ ਸਫਾਈਆਂ ਦੇਖੋ ਜੀ।
ਹਾਂ, ਨਹੀਂ ਮੈਂ ਵੀ ਠੰਡੀ ਧੀਰੀ ਆ, ਕਰਮ ਵਾਲੀ ਚੰਗੀ, ਕੱਦ ਕਾਠ ਬਹੁਤ ਵਧੀਆ ਵਾ।
ਬਿਲਕੁਲ ਜੀ। ਕਰਿਓ ਇਹਨੂੰ, ਕਰਿਓ ਵੀਰ ਜੀ। ਵੇਖੋ ਵੀਰ ਜੀ,
ਥਾਣ ਵੇਖੋ ਗੁਰੂ, ਥਾਣ ਵਿਖਾਓ
ਬਿਲਕੁਲ।
ਹਾਂ, ਇੱਕ ਕਿਹੜਾ ਲੋਹਾ ਭਾ ਮਾਰਦੀ ਨਾ, ਇਹ ਮਈਆਂ ਹਮੇਸ਼ਾ ਹੀ ਦੁੱਧ ਵਾਲੀਆਂ ਹੁੰਦੀਆਂ ਵਾ।
ਹਾਂਜੀ ਬਾਬਾ ਜੀ,
ਹਾਂ,
ਨੀਲੀ ਦਾ ਪੱਖ ਰੱਖਦੀ, ਪਾਕਿਸਤਾਨ ਦਾ ਰਾਵਾ ਜੀ।
ਬਿਲਕੁਲ। ਇਹਦਾ ਬੱਚਾ ਕੀ ਵੀਰ ਜੀ ਮਗਰ?
ਅੱਛਾ ਜੀ, ਠੀਕ ਠੀਕ ਹੈ।
ਮਗਰ ਕੱਟਾ ਆ ਗਿਆ ਜੀ।
ਕੱਟਾ ਜੇ ਵੀਰ ਜੀ।
ਕੱਟਾ ਗਿਆ ਜੀ ਮਗਰ।
ਹਾਂਜੀ, ਕੱਟਾ
ਹਾਂਜੀ, ਆ ਕੱਟਾ ਵੇਖ ਲਓ ਕਿੰਨੇ ਕੁ ਚਿਰ ਦਾ ਵੀਰ ਜੀ ਹੈਗਾ ਵਾ।
ਬਿਲਕੁਲ ਜੀ, ਚੰਗਾ ਹੈ ਜੀ, ਠੀਕ ਹੈ ਵੀਰ ਜੀ।
ਹਾਂ ਹਾਂ,
ਇਹ ਕੱਟੇ ਤੇ ਮਿਲਦੀ ਦੋਵੇਂ ਟਾਈਮ?
ਦੋਵੇਂ ਟਾਈਮ ਭਾਈ ਕੱਟੇ ਦੇ ਮਿਲ।
ਬਿਲਕੁਲ ਜੀ। ਨਾਲੇ ਵੀਰ ਜੀ ਆਪਣਾ ਤੁਹਾਡਾ ਬਾਰਡਰ ਏਰੀਆ ਵਾ, ਇਧਰੋਂ ਉਹਦਾ ਵੇਹੇ ਹੀ ਡੰਗਰ ਦੁੱਧ ਵਾਲਾ ਵਧੀਆ ਬਾਬਾ ਜੀ ਨਿਕਲਦਾ ਹਨਾ ਜੀ।
ਹਮੇਸ਼ਾ ਹੀ ਦੁੱਧ ਵਾਲਾ ਹੁੰਦਾ, ਸਹੀ ਗੱਲ ਮੰਨਣੀ ਪਊ ਗੱਲ ਇਹ।
ਬਿਲਕੁਲ ਜੀ। ਇਹ ਏਰੀਆ 'ਚ ਵੇਖ ਨੀਲੀ ਰਾਵੀ ਦੀਆਂ ਮੈਂਹਾਂ ਕਿੰਨੀਆਂ ਵੀ ਹਨਾ ਜੀ।
ਆ ਮਈਆਂ ਮਸ਼ਹੂਰ ਹੈ ਇੱਧਰ ਇਲਾਕੇ ਦੀਆਂ।
ਹਾਂਜੀ
ਹਾਂਜੀ, ਇੱਧਰਲੇ ਇਲਾਕੇ ਦੀ ਮਸ਼ਹੂਰ ਆ ਮਈਆਂ।
ਮਸ਼ਹੂਰ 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 ਹੈ।
ਹਾਂਜੀ ਹਾਂਜੀ।
ਬਿਲਕੁਲ ਜੀ, ਚੰਗੀ ਮੈਂਹ ਲੇਵੇ ਵਾਲੀ ਹੈ ਵੀਰ ਜੀ। ਕਰੋ ਦਰਸ਼ਨ, ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਗੇਟ ਗੇਟ ਤੇ ਥਣ ਲੱਗਿਆ ਜੀ ਮੈਂਹ ਦਾ।
ਹਾਂਜੀ ਹਾਂਜੀ।
ਬਿਲਕੁਲ ਵੀਰ ਜੀ, ਇਹਦਾ ਰੇਟ ਕੀ ਕਰ ਲੈਣਾ ਮੁੱਲ?
ਮੁੱਲ ਕਰਾਉਣ ਨੂੰ ਭਾਵੇਂ 75 ਕਰਾ ਲਓ, ਭਾਵੇਂ 70 ਕਰਾ ਲਓ, ਪੂਰੇ 70,000 ਦੀ ਮਹੀਂ।
ਹਾਂਜੀ, ਪੂਰੇ 70 ਦੀ ਬਾਬਾ ਜੀ?
ਹਾਂਜੀ।
ਵੀਰ ਜੀ 66,000 ਦੇ ਦਈਏ।
ਵੀਰ ਜੀ ਪੂਰੇ 65 ਦੀ ਜਾਣ ਦੋ। ਮੈਂ ਤੁਹਾਡਾ ਇਲਾਕਾ ਮੰਨਿਆ, ਯਾਨੀ ਕਿ ਰੇਟ ਜਾਇਜ਼ ਹੁੰਦਾ ਤੁਹਾਡੇ ਇਲਾਕੇ ਦਾ।
ਤੇ ਉਹ ਤੁਹਾਡੇ ਕਹਿਣ ਤੇ ਦੇ ਦਿੰਦੇ ਆ। ਪਰ ਇੱਕ ਗੱਲ ਹੈਗੀ ਆ
ਵੇਖੋ, ਹਾਂਜੀ
ਭਾਈ ਹੁਣ ਇੱਕ
ਵੇਖ ਲਓ ਮੁੱਲ ਕੀ ਇਹਦਾ ਵੀਰ ਦਾ ਤਰ੍ਹਾਂ।
ਬਿਲਕੁਲ ਜੀ। ਮੈਂ ਸੋਚਿਆ ਮੈਂ ਵੀਰ ਮੁੱਲ 75 ਕਰੂਗਾ, ਹਨਾ, ਪਰ ਜਾਇਜ਼ ਮੁੱਲ ਆ, ਜਾਇਜ਼ ਮਾਣ ਕੀਤਾ ਵੀਰ ਨੇ ਸਾਡਾ।
ਹਾਂ, ਪਰ ਵੀਰ ਨੇ ਨਾ ਦੇ ਦੇਣੀ, ਮਾਨ ਸਾਡਾ ਕਰ ਦੇਣਾ। ਹਾਂਜੀ ਹਾਂਜੀ
ਨਾਲੇ ਇਹ ਇਲਾਕੇ ਦਾ ਵੇਖ ਪਸ਼ੂ ਵੀਰ ਦਾ ਮੰਨਿਆ ਪਰਮੰਨਿਆ ਸਸਤਾ ਹੁੰਦਾ। ਵੀਰ ਉੱਦਾਂ ਵੀ ਕਹਿੰਦਾ 1000 1500 ਨਫਾ ਲੈਣਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਪਰਿਵਾਰ ਬੜਾ ਚੰਗਾ ਜੀ ਬੜੇ।
ਇਹ ਗੱਲ ਵੀਰ ਨੇ ਹੁੰਦਿਆਂ ਗਈ ਪਹਿਲਾਂ, ਹਨਾ ਜੀ?
ਭਾਜੀ ਸੱਜਰ ਜਿੱਦਣ ਮਹੀਂ ਸੂਈ 1.5 ਲੱਖ ਦੀ ਮੱਝ ਆ ਹੈਗੀ ਆ ਜਿੱਦਣ ਸੂਈ ਮਹੀਂ।
ਬਿਲਕੁਲ ਵੀਰ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ, ਸਹੀ ਗੱਲ ਹੈ। ਹੁਣ 65,000 ਚ ਭਾਈ ਮਾਨਤਾ ਨਹੀਂ,
ਠੀਕ ਹੈ ਜੀ, 65,000 ਚ ਮਾਨਤਨ।
ਛੋਟ ਕਰਨਗੇ ਖੁਸ਼ੀ ਨਾਲ ਆਪਣੀ ਨਾਲ।
ਖੁਸ਼ੀ ਨਾ ਜੀ, ਖੁਸ਼ੀ ਨਾਲ।
ਠੀਕ ਹੈ ਜੀ। ਵੇਖੋ ਜੀ, ਵੀਰ ਜੀ ਕਹਿੰਦੇ ਕੋਈ ਵੀ ਆਊਗਾ ਖੁਸ਼ੀ ਨਾਲ ਮਾਨਤਨ ਜ਼ਰੂਰ ਹਰ ਇੱਕ ਵੀਰ ਦਾ ਹੋਊਗਾ, ਹਨਾ ਬਾਬਾ ਜੀ?
ਕੋਈ ਫੋਨ ਲਾਏ ਮੇਰਾ ਭਰਾ।
ਬਿਲਕੁਲ ਜੀ, ਚੰਗੀ ਮੈਂ ਆ ਵੀਰ ਜੀ, ਚੰਗੀ ਆ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਇੱਕ ਵਾਰੀ ਮਾੜੀ ਖੋਲਿਓ ਵੀਰ ਜੀ, ਦਰਸ਼ਨ ਕਰਾਈਏ।
ਜੇ ਕਹਿੰਦੇ ਗਰੰਟੀ ਤੇ ਮੰਗਾਉਣੀ ਆ ਤੇ ਉਹ ਵੀ ਫੁੱਲ ਬੜਾ ਫੁੱਲ ਗਰੰਟੀ ਮਿਲੂਗੀ।
9 ਕਿਲੋ ਤਾਂ ਭਾਜੀ ਗਰੰਟੀ ਤੇ ਮਹੀਂ ਭੇਜਾਂਗੇ,
ਬਿਲਕੁਲ ਜੀ,
ਹਾਂ,
ਜੇ ਮਹੀਂ ਥੱਲੇ ਦੁੱਧ ਨਿਕਲੇ ਮਹੀਂ ਸਾਡੀ।
ਠੀਕ ਹੈ ਜੀ।
ਥਾਂ 'ਚ ਕੋਈ ਭੂਰ ਛੱਟਾ ਨਾ ਹੋਊਗਾ, ਥਾਂ ਦੀ ਕੋਈ ਵਾਧ ਘਾਟ ਨਾ ਹੋਊਗੀ।
ਬਿਲਕੁਲ ਜੀ, ਬਿਲਕੁਲ ਜੀ।
ਅੱਬਲ ਤਾਂ ਇਹੋ ਕਹਿੰਦੇ ਕੋਈ ਚੋਏ ਭਾਈ ਵੀਡੀਓ ਕਾਲ ਚੋਏ।
ਚੋ ਕੇ ਉਹ ਸਾਰਾ ਚੰਗਾ ਵੀ ਉਹਦੇ ਫਿਕਰ ਲਾ ਜੂਗਾ।
ਵੇਖੋ ਵੀਰ ਜੀ, ਮੁੱਲ ਤਾਂ ਬਿਲਕੁਲ ਜਾਇਜ਼ ਕਰਤਾ ਵੀਰ ਨੇ। ਫਟਾਫਟ ਚੱਕ ਲਓ ਵੀਰ ਜੀ, ਜਾਇਜ਼ ਮੁੱਲ ਆ, ਵੱਡੀ ਮੈਂ ਆ।
ਇਹ ਚੌਚ ਚੱਡਾ ਫੱਟੀਦਾਰ ਆ, ਥਣ ਵਿਰਲਾ ਲੱਗਾ, ਸੋਹਣਾ ਥਣ ਆ।
ਬਿਲਕੁਲ ਜੀ, ਫਿਰ
ਕਿੰਨੀ ਇਹ ਮੱਝ ਦੀ ਸਿਫਤ ਕਰਦੀ ਉਹਨੀ ਥੋੜੀ ਆ।
ਅੱਖਾਂ ਵੀ ਥੋੜੀਆਂ ਬਿੱਲੀਆਂ ਜੀ ਦੋਵੇਂ, ਵੇਖ ਲਓ ਜੀ,
ਹਾਂ,
ਬਿਲਕੁਲ ਜੀ।
ਮੱਥਾ ਵੀ ਬਿੱਲਾ ਜੀ।
ਸਹੀ ਗੱਲ ਆ।
ਵੇਖੋ ਵੀਰ ਜੀ, ਜਾਇਜ਼ ਮੁੱਲ ਆ, ਲੇਵੇ ਦੀ ਚੰਗੀ, ਥਣ ਦੀ ਕੁਆਲਿਟੀ ਵੀ ਹੈਗੀ ਆ, ਕੱਦ ਕਾਠ ਵੀ ਚੰਗਾ ਆ ਮੈਂ ਦਾ। ਬਾਕੀ ਬੱਚਾ ਵੀ ਮਗਰ ਚਲੋ ਚੰਗਾ ਆ ਗਿਆ ਵੀਰ ਜੀ, ਪਲਿਆ ਹਨਾ ਬੱਚਾ ਜੀ ਮਗਰ। ਬਿਲਕੁਲ ਜੀ, ਵੀਰ ਜੀ ਕਹਿੰਦੇ ਦੋਵੇਂ ਟਾਈਮ ਬੱਚੇ ਦਾ ਹੀ ਮਿਲਦੀ ਆ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਇਹ ਭਾਈ ਤੋਕੜ ਜੀ।
ਅੱਛਾ, ਤੋਕੜ ਆ ਗਈ ਆ ਇਹ।
ਹਾਂਜੀ, ਇਸ ਤਰ੍ਹਾਂ ਇਹਦੇ ਐਟਮ 7 ਕਿਲੋ ਦੁੱਧ ਆ।
7 ਕਿਲੋ ਆ ਜੀ,
ਜੇ ਕੋਈ ਗਰੰਟੀ ਦਾ ਮੇਰਾ ਵੀਰ ਖੜੇਗਾ ਤਾਂ 6 ਦਵਾਂਗੇ।
6 ਕਿਲੋਆਂ ਦੀ ਗਾਰੰਟੀ।
ਹਾਂਜੀ, ਹੁਣੀ ਜੱਟ
ਬਿਲਕੁਲ।
ਬਿਲਕੁਲ ਮੈਂ ਨਾ ਆਲੋ ਲੱਤਾਂ ਘੁੱਟੋ ਭਾਵੇਂ।
ਠੰਡੀ ਸੀਲ ਆ ਜੀ, ਠੰਡੀ ਸੀਲ ਆ ਵੀਰ ਜੀ। ਖੋਲੋ ਖੋਲੋ, ਤੋਰਾ ਵਿਖਾਈਏ ਇਹਦਾ। ਵੇਖੋ ਵੀਰ ਨੇ ਵਿਖਾਈਏ, ਠੰਡੀ ਸੀਲ ਆ, ਥਣ ਥੁਣ ਵੀ ਚੰਗਿਆ।
ਇਹ ਆ ਵੀ ਘਰ ਦਾ ਜਲ ਪਾਣੀ ਬਣਾਉਣ ਵਾਸਤੇ ਬਹੁਤ ਚੰਗੀ ਆ।
ਬਿਲਕੁਲ ਬਾਬਾ ਜੀ,
ਇਹ ਬਾਬਾ ਜੀ ਗਰਮੀਆਂ ਦੇ ਤੋਹਫੇ ਆ,
ਮੈਂ ਗੱਲ ਨਹੀਂ ਕਹਿਣ ਵਾਲੀ ਤੇ
ਇਹ ਰੱਖ ਲਈ ਤੇ ਫਰਿੱਜ ਰੱਖ ਲਈ ਘਰ, ਇੱਕੋ ਗੱਲ ਹੈ।
ਬਿਲਕੁਲ ਜੀ,
ਅਜੇ ਫੇਰ ਤੇ ਬਿੱਲੀ ਦੁੱਧ ਡੋਲ ਸਾਰੀ, ਇਹਦਾ ਕੋਈ ਦੁੱਧ ਚੋਲਣਾ ਡੱਕਦਾ ਕੋਈ।
ਕੋਈ ਪ੍ਰਾਹੁਣਾ ਆ ਜਾਏ ਪਤੀਲੀ ਧਾਰ ਚੋ ਕੇ ਲੈ ਜਾਓ,
ਬਿਲਕੁਲ ਜੀ।
ਹਾਂ, ਸਹੀ ਗੱਲ ਆ।
ਬਸ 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 ਜੀ, ਬਿਲਕੁਲ ਜੀ।
ਹਾਂ, ਦੁੱਧ 'ਚ ਪੱਤੀ ਪਾ ਲਓ।
ਪੱਤੀ ਪਾ ਲਓ।
ਆ ਵੇਖੋ ਵੀਰ ਜੀ, ਕਰੋ ਦਰਸ਼ਨ।
ਨਹੀਂ, ਚੰਗੀ ਆ।
ਚੰਗੀ ਆ ਜੀ, ਲੇਵੇ ਦੀ ਸਾਫ ਆ।
ਹਾਂਜੀ ਹਾਂਜੀ
ਬਾਕੀ ਕੱਦ ਵੀਰ ਜੀ ਇਹਦਾ ਪੱਧਰ ਆਇਆ, ਯਾਨੀ ਕਿ ਛੋਟੇ ਕੱਦ ਚ ਆਈ ਕੀ ਆ। ਬਾਕੀ ਵੀਰ ਜੀ ਕਹਿੰਦੇ ਆ ਢਿੱਲਾਂ ਢੁੱਲਾਂ ਵੀ ਚੰਗੀਆਂ, ਦੁੱਧ ਵੀਰ ਜੀ ਵਧੂਗੀ ਮੇਰੇ ਖਿਆਲ ਵੰਡਣਾ, ਹਨਾ ਜੀ?
ਹਾਂਜੀ।
ਹਾਂਜੀ ਹਾਂਜੀ,
ਬਿਲਕੁਲ
ਇਹ ਵੀ ਜੀ ਇੱਕ ਟੋਕਰੀ ਪੱਠੇ ਪਾ ਕੇ ਨਾ ਭਾਵੇਂ ਸ਼ਹਿਰੋਂ
ਬਸ ਬਸ।
ਬਿਲਕੁਲ ਜੀ,
ਹੋਏ ਹੋਏ ਨੇ ਚੋਜਨੇ, ਉਹ ਨਹੀਂ ਕੱਢਿਆ ਹੈਗੀ ਕੋਈ।
ਬਿਲਕੁਲ ਜੀ।
ਹਾਂ,
ਨਾਲ ਦੁੱਧ ਵੀ ਇਹਦਾ ਮਈਆਂ ਵਰਗਾ ਹੋਣਾ ਬਾਬਾ ਜੀ।
ਦੁੱਧ ਮਈਆਂ ਬਹੁਤ ਵਧੀਆ, ਘਰ ਚੋਂ ਵਾਲਾ ਆ ਕੇ ਪੀਣ ਵਾਲਾ ਬੱਚਿਆਂ ਵਾਲਾ।
ਬਾਬਾ ਜੀ ਗਾਈ ਆ ਭੈਣ ਮਈਆਂ ਦੀ,
ਹਾਂਜੀ, ਬਸ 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 ਜੀ, ਠੀਕ ਹੈ ਗੱਲ ਜੀ, ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ।
ਚਿੱਟਾ ਦੁੱਧ ਜੀ,
ਚਿੱਟਾ ਦੁੱਧ ਆ ਤੇ ਠੰਡੀ ਧੀਰੀ।
ਚਿੱਟਾ ਦੁੱਧ ਜੀ, ਠੀਕ ਹੈ ਜੀ।
ਠੰਡੀ।
ਥਣ ਥੁਣ ਵੀ ਚੰਗਾ ਲੱਗਿਆ ਹਨਾ ਜੀ, ਨਜ਼ਾਰੇਦਾਰ ਆ, ਚੰਗੀ ਆ ਜੀ।
ਹਾਂਜੀ ਹਾਂਜੀ,
ਵੀਰ ਜੀ ਮੁੱਲ
ਦੇ ਦਈਏ 22,000 ਦੀ
ਜਾਇਜ਼ ਕਰਦੇ।
ਇਹ ਜੀ ਨਾ 20 ਨਾ 22 ਕੋਈ ਨਹੀਂ ਕਰਨਾ ਸੀ, 16,000 ਦੀ ਦੇ ਦਈਏ
ਹਾਂਜੀ, ਪੂਰੇ 15 ਦੀ ਬਾਬਾ ਜੀ।
ਤੇ ਉਹ ਦੇ ਦਾਂਗੇ।
ਠੀਕ ਹੈ ਵੀਰ ਜੀ, ਬਾਕੀ ਆਏ ਗਏ ਵੀਰ ਦਾ ਹੋਰ ਮਾਨਤਾਨ ਕਰ ਦਿਓ।
ਦੇ ਦਾਂਗੇ। ਕੋਈ
ਚਲੋ ਹੋ ਜੂ ਮੌਕੇ ਤੇ।
ਕੋਈ ਵੀਰ ਫੋਨ ਲਾਵੇ, ਖਾਲੀ ਨਹੀਂ ਮੋੜਨਾ ਕਿਸੇ ਨੂੰ।
ਨਹੀਂ ਮੋੜਨਾ, ਸਹੀ ਗੱਲ।
ਬਿਲਕੁਲ ਜੀ,
ਠੰਡੀ ਵੇਖੋ ਕਿੰਨੀ ਹੈ।
ਥਾਣ ਵੇਖੋ ਭਾਜੀ, ਵੱਛੀ ਨੂੰ ਲੱਗੇ ਠੰਡੀ ਵੱਛੀ ਜੀ।
ਬਿਲਕੁਲ ਜੀ। ਵੀਰ ਜੀ ਚੈੱਕ ਕਰੋ ਵੀਰ ਦੇ ਰੇਟ, ਜਾਇਜ਼ ਰੇਟ ਬਿਲਕੁਲ। ਜਿਹੜੇ 15,000 ਜੋ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ, ਕੋਈ ਵੀ ਵੀਰ ਚੱਲ ਕੇ ਆਊਗਾ ਉਹਦਾ ਮਾਨਤਾਨ ਹੋਰ ਹੋ ਜਾਊਗਾ।
ਜੇ ਸਾਡੇ ਘਰੋਂ ਕੋਈ ਵੱਛੀ ਚੋ ਕੇ ਕਰੂਗਾ 7 ਕਿਲੋ, ਗਰੰਟੀ ਤੇ ਖੜੂਗਾ 6 ਕਿਲੋ।
ਬਿਲਕੁਲ ਠੀਕ ਹੈ ਵੀਰ ਜੀ। ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਭਾਜੀ ਤਾਜੀ ਵੱਛੀ ਸੂਈ ਜੇ,
ਬਿਲਕੁਲ ਵੱਡੀ ਵੱਛੀ ਹੈ ਵੀਰ ਜੀ, ਕੱਦ ਕਾਠ ਦੀ ਬਹੁਤ ਫੁੱਲ ਆ।
ਪਿਓਰ ਚਾਰ ਦੰਦ ਵੱਛੀ ਜੇ।
ਬਿਲਕੁਲ ਬਿਲਕੁਲ ਜੀ। ਤੋਰੋ ਵੀਰ ਜੀ, ਤੋਰੋ। ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਇਹਦੇ ਮਗਰ ਭਾਜੀ ਵੱਛੀ ਆ ਗਈ,
ਠੀਕ ਹੈ ਜੀ, ਆ ਗਈ ਵੱਛੀ।
ਇਹ ਵੱਛੀ ਸੂਈ
ਬਿਲਕੁਲ, ਆ ਵੇਖੋ ਵੀਰ ਜੀ, ਮਗਰ ਵੱਛੀ ਆ ਗਈ ਹੈ ਵੈੜ ਦੇ।
ਪਿਓਰ ਚਾਰ ਦੰਦ ਹੈ, ਕੋਈ ਇਹ ਨਾ ਕਿ ਵੀ ਝੂਠ ਹੀ ਬੋਲ ਛੜਿਆ ਵੀਰ ਨੇ।
ਆ ਵੀ ਦੱਸਿਆ ਕੁਝ ਹੈ ਕੁਝ ਆ।
ਆਹ ਵੇਖ ਲਓ, ਪਿਓਰ ਚਾਰ ਦੰਦ, ਪਿਓਰ।
ਠੀਕ ਹੈ ਵੀਰ ਜੀ, ਠੀਕ ਹੈ, ਤੋਰੋ। ਵੇਖੋ ਵੀਰ ਜੀ, ਕੱਦ ਦੀ ਫੁੱਲ ਆ, ਕੱਦ ਕਾਠ ਫੁੱਲ ਆ, ਲੰਮੀ ਬੇਲ ਆ, ਵੱਡੀ ਵੱਛੀ ਆ ਜੀ।
ਵੱਡੀ ਵੱਡੀ ਵੱਡੀ।
ਲੇਵੇ ਦੀ ਵੀ ਬਹੁਤ ਸ਼ਾਨਦਾਰ ਆ,
ਉਹਦਾ ਵੀ ਜੀ ਥੋੜਾ ਜਿਹਾ ਸਾਹੀਵਾਲ ਦਾ ਪੱਖ ਰੱਖਦੀ ਆ, ਪਰ ਤੁਹਾਨੂੰ ਬੱਚਾ ਲਾ ਕੇ ਦਿਖਾਵਾਂਗੇ, ਪਰ ਠੰਡੀ ਇੰਨੀ ਕਾ ਕੋਈ ਗੱਲ ਨਹੀਂ ਕਰਨ ਵਾਲੀ,
ਠੰਡੀ ਠੰਡੀ,
ਠੰਡੀ ਸੀਲ ਆ।
ਬਹੁਤ ਜ਼ਿਆਦਾ ਹੀ।
ਬਿਲਕੁਲ ਬਿਲਕੁਲ, ਬੱਚੇ ਦਾ ਕਰਦੀ ਨਾ, ਬੱਚੇ ਦਾ।
ਹਾਂ, ਬੱਚੇ ਦਾ ਕਰਕੇ ਕਰਦੀ ਮਾੜਾ ਜਿਹਾ।
ਬਿਲਕੁਲ। ਆ ਵੇਖੋ ਵੀਰ ਜੀ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਵੈੜ।
ਹਾਂ,
ਥਣ ਥੁਣ ਬਹੁਤ ਸਪੈਸ਼ਲ ਲੱਗਿਆ ਜੀ, ਨੋਕ ਵਾਲਾ ਥਣ ਲੱਗਿਆ ਜੀ, ਨੋਕ ਵਾਲਾ ਥਣ ਲੱਗਿਆ ਜੀ।
ਨੌ ਵਾਲਾ ਥਾਣੇ
ਵੀਰ ਜੀ ਲਾ ਦਿਓ ਬੱਚਾ ਹਨਾ, ਧਾਰਾ ਮਾਰੀ ਦਿਓ, ਲਾ ਦਿਓ।
ਕੋਈ ਗੱਲ ਨਹੀਂ,
ਆ ਬੱਚਾ ਵੀ ਨੀ ਲਾਇਆ ਨਾ ਗੱਲ ਕੀ, ਕਈ ਭੈਣ ਭਰਾ ਦੂਰੋਂ ਆਉਣ ਜੋਗੇ ਨਹੀਂ ਗਏ ਤੇ ਤੁਹਾਡੀ ਤਸੱਲੀ ਦੇ ਵੀ ਬੰਦਾ ਖਾ ਸਕਦਾ ਵਾ।
ਹਾਂਜੀ
ਮੈਂ ਨਾ ਕੋਈ ਗੱਲ ਨਹੀਂ,
ਬਿਲਕੁਲ ਜੀ,
ਹਾਂ ਹਾਂ,
ਗਰੰਟੀ। ਦੁੱਧ ਵੇਖੋ ਭਾਈ ਚਿੱਟਾ, ਭਾਰ ਵੇਖਿਆ ਵੱਛੀ ਦੀ।
ਠੀਕ ਹੈ ਜੀ। ਬਿਲਕੁਲ। ਵੇਖੋ ਵੀਰ ਜੀ, ਬਿਨਾਂ ਰੱਸੀ ਤੋਂ ਵੀਰ ਜੀ ਕਹਿੰਦੇ ਠੰਡੀ ਸੀਲ ਆ, ਚੈੱਕ ਕਰੋ ਜੀ। ਮਗਰ ਵੀ ਵੱਛੀ ਚੰਗੀ ਆ ਹਨਾ ਬਾਬਾ ਜੀ, ਵੱਛੀ ਚੰਗੀ, ਦੋ ਬਣ ਗਈਆਂ।
ਹਾਂਜੀ, ਦੋ ਹਿਸਾਬ ਨਾਲ ਦੋ ਗਾਈਆਂ ਬਣ ਗਈਆਂ।
ਹਾਂਜੀ, ਦੋ ਵੱਛੀਆਂ ਬਣ ਗਈਆਂ ਇਹਦੇ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ
ਇਹਨੇ ਵੀ ਮਾੜੇ ਪਿਸ਼ਾਬ ਦੇ ਗੋਹਾ ਕਰਨਾ, ਪਸਮੀ ਲਓ,
ਬਿਲਕੁਲ
ਇਹ ਅਸਲ ਨਿਸ਼ਾਨੀ ਹੁੰਦੀ ਵੀਰ ਜੀ ਇਹ।
ਪਸਮ ਪੀ ਜੀ।
ਹਾਂ, ਬਹੁਤ ਸੋਹਣਾ ਥਣ ਕੱਢਿਆ ਵਾ।
ਦੇਖੋ ਭਾਜੀ ਵੱਛੀ ਹੱਥਾਂ,
ਬਿਲਕੁਲ ਜੀ। ਥਣ ਵੇਖੋ ਵੀਰ ਜੀ, ਨੋਕ ਵਾਲਾ ਥਣ ਆ।
ਦੇਖੋ ਭਾਜੀ ਵੱਛੀ
ਬਿਲਕੁਲ ਜੀ,
ਠੀਕ ਹੈ ਜੀ। ਵੇਖ ਲਓ, ਜੋ ਜੋ ਵੀਰ ਨੇ ਗੱਲਾਂ ਕਹੀਆਂ ਉਹੋ ਹੀ ਹੈਗੀਆਂ ਵਾ।
ਚੈੱਕ ਕਰੋ ਵੀਰ ਜੀ ਚਵਾ। ਬਿਲਕੁਲ ਬਾਬਾ ਜੀ,
ਚਵਾ ਵੇਖੋ ਭਾਈ, ਚਵਾ ਪਰਨਾਲਾ ਹੀ ਵੱਜਦਾ ਮਈ ਥੱਲੇ, ਕਈ ਥੱਲੇ।
ਹਾਂ,
ਬਿਲਕੁਲ ਜੀ।
ਆਹ ਤੇ ਗੁਰੂਆ ਟੋਏ ਪਾਈ ਜਾਂਦੀ ਇੱਟਾਂ ਦੇ ਥੱਲੇ।
ਵੇਖੋ ਥੱਲੇ।
<laughs> ਬਿਲਕੁਲ ਬਿਲਕੁਲ ਬਾਬਾ ਜੀ, ਵੇਖੋ ਚਵਾ ਕੇ ਦੇ ਵੱਛੀ ਦਾ।
ਹਾਂ ਹਾਂ ਹਾਂ, ਠੀਕ ਹੈ।
ਬਸ ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਠੰਡੀ ਸੀਲ ਵੱਛੀ ਆ ਭਾਈ।
ਬਿਲਕੁਲ ਜੀ।
ਇਹ ਨੀ ਵੀ ਵੱਛੀ ਲੱਤ ਪੁੱਟ ਜੂ ਬਗਾਨੇ ਘਰ
ਇੱਕ ਵਾਰੀ ਤੋਰਿਓ ਵੀਰ ਜੀ, ਇਹਨੂੰ ਤੋਰਿਓ।
ਨਹੀਂ ਨਹੀਂ ਨਹੀਂ,
ਜਾ ਕੇ।
ਬਿਲਕੁਲ ਜੀ।
ਆਹ ਤੇ ਮਨ ਖੁਸ਼ ਹੋ ਗਿਆ ਵੇਖ ਕੇ ਤੇ।
ਵੇਖੋ ਵੀਰ ਜੀ, ਥਣ ਵੇਖੋ ਕੱਢਿਆ ਵੱਛੀ ਨੇ, ਨੋਕ ਵਾਲਾ ਥਣ ਆ ਜੀ।
ਅਸਲ ਵਿੱਚ ਇਹ ਵੀ ਜੀ ਗਰਮੀ ਚ ਚੋਣ ਵਾਲੀ ਗਾਂ ਇਹ ਜੀ ਜੇ ਨਾ ਇਹਨੇ ਗਰਮੀ ਮਨਾਉਣੀ ਹੈ, ਨਾ ਇਹਨੇ ਕੋਈ ਗੱਲਬਾਤ ਹੀ ਇਹਦੇ ਵਿੱਚ ਜੁੜ ਕੇ ਹੈ ਐ ਬਿਨਾਂ ਰੱਸੀ ਤੋਂ ਨਜ਼ਾਰੇ ਵਾਲੀ ਵਹਿੜਿਆ।
ਬਿਲਕੁਲ ਬਿਲਕੁਲ ਬਾਬਾ ਜੀ, ਬਿਲਕੁਲ ਜੀ, ਬਿਨਾਂ ਰੱਸੀ ਤੋਂ ਆ, ਠੰਡੀ ਸੀਲ ਆ। ਬਿਲਕੁਲ ਜੀ। ਤੋਰ ਦਿਓ ਵੀਰ ਜੀ, ਇੱਕ ਤੋਰ ਦਿਓ ਬਾਬਾ ਜੀ। ਇੱਕ ਵੇਖੋ ਵੀਰ ਜੀ, ਚੰਗੀ ਵੈੜ ਆ, ਠੰਡੀ ਸੀਲ ਆ।
ਹਾਂਜੀ ਹਾਂਜੀ,
ਤੋਰ ਦਿਓ, ਤੋਰ
ਧਿਆਨ ਨਾਲ ਕਰੋ, ਬੱਚੇ ਦਾ ਕੰਮ ਨਹੀਂ
ਲੈ ਲੈ ਬੱਚੇ ਕਰਕੇ ਨਾ ਲੈ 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 ਜਾਓ, ਲੈ ਜਾਓ।
ਚਾਹੇ।
ਹਾਂਜੀ ਵੀਰ ਜੀ, ਕੀ ਮੁੱਲ ਹੈ ਵੈੜ ਦਾ?
ਠੰਡੀ ਠੁੰਡੀ ਪੂਰੀ ਭਾਜੀ, ਫਰਿੱਜ ਆ ਵੱਛੀ।
ਠੀਕ ਹੈ ਜੀ, ਬਿਲਕੁਲ। ਹਾਂਜੀ, ਮੁੱਲ ਕੀ ਵੀਰ ਜੀ ਇਹਦਾ?
ਮੁੱਲ ਬਾਬਾ ਭਾਵੇਂ 70 ਕਰਾ ਲਓ, ਭਾਵੇਂ 75 ਕਰਾ ਲਓ, 65,000 ਦੀ ਵੱਛੀ ਦੇ ਦਾਂਗੇ।
ਹਾਂਜੀ, 65,000 ਦੀ ਬਾਬਾ ਜੀ।
ਹਾਂਜੀ।
60 ਦੇ ਦਈਏ ਵੀਰ ਜੀ, 60 ਦੇ ਦਈਏ।
ਵੀਰ ਜੀ ਇੱਕ ਹੀ ਗੱਲ ਕਰਦੀ ਹੈ,
ਮੈਂ ਨਾ
ਪੂਰੇ 55,000 ਦੀ ਜਾਣ ਦਿਓ ਜੀ।
ਜਾਣ ਦਿਓ ਜੀ, ਜਾਓ ਜਾਣ ਜਾਣ
ਠੀਕ ਹੈ ਜੀ, ਬਿਲਕੁਲ ਜੀ। ਵੇਖੋ ਵੀਰ ਜੀ, ਹਾਂਜੀ
ਇੱਕ ਗੱਲ ਸੁਣੋ, ਵੀਰ ਦਾ ਹੌਸਲਾ ਵੇਖੋ, ਇਹ ਕਦੀ ਨਹੀਂ ਕਹਿਣਾ ਕੀ ਗੱਲ ਹੈ।
ਬਿਲਕੁਲ ਬਿਲਕੁਲ ਜੀ।
ਜਾਣ ਦਿਓ, ਜਾਣ ਦਿਓ ਜੀ। ਪਹਿਲੀ ਵੀਡੀਓ ਆ।
ਵੀਰ ਜੀ ਵੱਡੀ ਵੱਛੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲੇ, ਵੱਡੀ ਵੱਛੀ ਆ।
ਹੂੰ
55,000 ਦੀ ਵੀਰ ਕਹਿੰਦਾ ਦੇ ਦਾਂਗੇ।
ਚਾਰ ਦੰਦ ਮੂੰਹ ਵੱਛੀ ਆ ਜੀ।
ਚਾਰ ਦੰਦ ਆ ਜੀ।
ਜੇ ਵੱਛੀ ਛੜੀ ਪੁੱਟ ਜੇ ਵੱਛੀ ਮੇਰੀ।
ਬਿਲਕੁਲ ਠੀਕ ਹੈ ਜੀ,
ਚਿੱਟਾ ਦੁੱਧ ਆ, ਪਰਨਾਲੇ ਵਾਂਗੂ ਵਗਦਾ ਜੀ।
ਬਿਲਕੁਲ ਜੀ। ਵੇਖੋ ਇਹ ਜਾਇਜ਼ ਹੀ ਮੁੱਲ ਵੀਰ ਜੀ ਨੇ ਕਰਤੇ ਹਨਾ ਜੀ।
ਨਹੀਂ, ਸੂਏ ਚਾਰ ਪੰਜ ਵੀ ਚੋਂ ਵਾਲੀ ਗਾਂ ਘਰ ਰੱਖਣ ਵਾਲੀ ਕਰਮ ਵਾਲੀ।
ਚੋਣ ਵਾਲੀ ਨਾਲੇ ਬਾਬਾ ਜੀ, ਇਹ ਗਰਮੀਆਂ ਵਾਲੇ ਤੋਹਫੇ ਆ।
ਬਿਲਕੁਲ ਜੀ, ਤੋਹਫੇ।
ਮੈਂ ਕੋਈ ਗੱਲ ਨਹੀਂ ਕਹਿਣ ਵਾਲੀ ਜੇ, ਕਿੰਨੀ ਇਹਦੀ ਸਿਫਤ ਕਰ ਲਈ
ਇਹਨਾਂ ਲੱਤ ਥੋੜੀ ਪੁੱਟਣੀ ਹੈ
ਬਿਲਕੁਲ ਜੀ,
ਉਨੀ ਸੋਹਣੀ ਹੈ, ਚੰਗੀ ਹੈ ਥੋੜੀ।
ਕਰਮਾਂ ਵਾਲੀ ਨੇ।
ਬਿਲਕੁਲ ਜੀ,
ਨਾਲੇ ਦੋ ਬਣਦੀਆਂ ਇੱਕ ਤੋਂ ਵੀ।
ਦੋ ਬਣਦੀਆਂ ਵਾ, ਸਹੀ
ਆਹ ਵੇਖੋ,
ਬਿਲਕੁਲ ਜੀ।
ਗੱਲ ਆ।
ਇੱਕ ਤੋਂ ਦੋ ਬਣ ਜਾਣੀਆਂ।
ਬੱਚੀ ਮਗਰ ਵੀ ਸੋਹਣੀ ਪਾਈ ਆ।
ਹਾਂਜੀ,
ਵੇਖੋ ਜੀ, ਵੀਰ ਜੀ ਨੇ ਜਾਇਜ਼ ਮੁੱਲ ਵੀਰ ਜੀ ਕੀਤੇ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਕ ਟਾਈਮ ਪਸ਼ੂ ਲਾ ਕੇ ਜ਼ਰੂਰ ਤੁਸੀਂ ਆਓ, ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਫਰਜ਼ ਬਣਦਾ ਆ, ਹਨਾ ਬਾਬਾ ਜੀ?
ਹਾਂਜੀ, ਇਹ ਵੀਰ ਇੱਕ ਹੋਰ ਕਹਿੰਦਾ ਵੀ ਜੇ ਕੋਈ ਰਾਤ ਭੈਣ ਭਰਾ ਕੋਈ ਰਹਿ ਜਾਂਦਾ ਹੋਵੇ ਤੇ ਪ੍ਰਬੰਧ ਪੂਰਾ ਰੋਟੀ ਪਾਣੀ ਇੱਥੇ ਵੀ ਜੀ, ਕੋਈ ਦੋ ਟਾਈਮ ਚੋ ਕੇ ਤੇ ਤਸੱਲੀ ਕਰਕੇ ਖਾ ਸਕਦਾ ਵਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜਿਹੜਾ ਆਏਗਾ ਸਾਡਾ ਪਰਿਵਾਰ ਹੀ ਆ।
ਠੀਕ ਹੈ ਵੀਰ ਜੀ, ਠੀਕ ਹੈ, ਧੰਨਵਾਦ ਵੀਰ ਜੀ।
ਹਾਂ ਹਾਂ, ਹਾਂਜੀ ਹਾਂਜੀ,
ਆਪਣਾ ਨਾਂ ਦੱਸ ਦਿਓ।
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ, ਹਾਂਜੀ, ਫੋਨ ਨੰਬਰ ਦੱਸ ਦਿਓ।
819680 1358।
ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਧੰਨਵਾਦ।